ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ ਤੁਹਾਡਾ, ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਕਾਫੀ ਸਮੇਂ ਦੇ ਬਾਅਦ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਤੁਹਾਡੇ ਵਾਸਤੇ ਕੋਠੀ ਜਿਹੜੀ ਆਪਾਂ ਲੈ ਕੇ ਆਏ ਹਾਂ। ਸੋ moga road ਦੇ ਉੱਤੇ ਇਹ ਜਿਹੜੀ ਆ ਕੋਠੀ ਬਣੀ ਹੋਈ ਆ, ਛੇ ਮਰਲਿਆਂ ਦੀ ਕੋਠੀ ਆ, ਬਹੁਤ ਹੀ ਸੋਹਣੀ ਆ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਹ ਛੇ ਮਰਲਿਆਂ ਵਿੱਚ ਬਣੀ ਹੋਈ ਕੋਠੀ। ਸੋ ਬਹੁਤ ਹੀ ਸੋਹਣੀ ਕੋਠੀ ਜਿਹੜੀ ਆ ਬਣੀ ਹੋਈ ਆ, ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਹੈਗਾ ਔਰ ਕੁਰਸੀ ਵੀ ਕਾਫੀ ਉੱਚੀ ਆ, ਤੁਸੀਂ ਦੇਖ ਸਕਦੇ ਹੋ। ਬੜਾ ਸਾਫ ਸੁਥਰਾ ਜਿਹੜਾ ਇਹ ਘਰ ਆ ਬਣਿਆ ਹੋਇਆ। ਸੋ ਬਹੁਤ ਹੀ ਸੋਹਣੀ ਰਿਹਾਇਸ਼ ਦੇ ਵਿੱਚ ਮੋਗਾ ਰੋਡ ਤੇ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਤੁਹਾਡੇ ਵਾਸਤੇ ਛੇ ਮਰਲਿਆਂ ਦੀ ਕੋਠੀ ਲੈ ਕੇ ਆਂਦੀ ਹੈ। ਸੋ ਤਿੰਨ ਜਿਹੜੇ ਆ ਬੈੱਡਰੂਮ ਆ, ਪੂਜਾ ਰੂਮ ਆ, ਸਟੋਰ ਆ, ਖੁੱਲ੍ਹੀ ਲੋਬੀ ਆ, ਡਰਾਇੰਗ ਰੂਮ ਆ, ਖੁੱਲ੍ਹੀ ਰਸੋਈ ਆ। ਸੋ ਸਿੰਗਲ ਪੋਰਸ਼ਨ ਜਿਹੜਾ ਇਹ ਬਣਿਆ ਹੋਇਆ। ਸੋ ਦੇਖ ਸਕਦੇ ਹੋ ਸਾਹਮਣੇ ਫਸਟ ਬੈੱਡਰੂਮ ਦੇ ਵਿੱਚ ਆਪਾਂ ਇਸ ਵੇਲੇ ਹੈਗੇ ਆ, ਡਾਊਨ ਸੀਲਿੰਗ ਜਿਹੜੀ ਆ ਉਹ ਹੋਈ ਵੀ ਆ। ਸੋ ਵਾਸ਼ਰੂਮ ਵੀ ਬਹੁਤ ਸੋਹਣੇ ਜਿਹੜੇ ਆ ਤਿਆਰ ਹੋਏ ਆ ਇਸ ਕੋਠੀ ਦੇ। ਤੇ ਆਜੋ ਦੇਖਦੇ ਆ ਕਿਚਨ। ਸੋ ਕਿਚਨ ਦੇ ਵਿੱਚ ਜੇ ਗੱਲ ਕਰੀਏ ਤਾਂ ਕਬਰਡ ਦਾ ਕੰਮ ਆ ਜਿਹੜਾ ਉਹ ਬਾਕੀ ਹੈ, ਲੇਕਿਨ ਕੋਠੀ ਹੈ ਬਹੁਤ ਸਾਫ਼ ਸੁਥਰੀ ਤੇ ਕੁਰਸੀ ਵੀ ਜਿਹੜੀ ਆ ਕਾਫੀ ਉੱਚੀ ਆ। ਸੋ ਸਾਹਮਣੇ ਤੁਸੀਂ ਪੂਜਾ ਰੂਮ ਦੇਖ ਰਹੇ ਹੋ। ਔਰ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਬਾਈ ਜੀ ਡਿਮਾਂਡ ਵੀ ਬਹੁਤ ਜਾਇਜ਼ ਆ, ਪੱਚੀ ਲੱਖ ਰੁਪਈਆ ਜਿਹੜੀ ਆ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਨ ਹੋ ਜਾਊਗਾ। ਸੋ ਰਜਿਸਟਰੀ ਵਾਲੀ ਜਗ੍ਹਾ ਹੈਗੀ ਆ। ਦਿਸ਼ਾ ਦੀ ਗੱਲ ਕਰੀਏ ਤਾਂ ਉੱਤਰ ਦਿਸ਼ਾ ਇਸ ਕੋਠੀ ਦੀ, ਛੇ ਮਰਲਿਆਂ ਦੇ ਵਿੱਚ ਜਿਹੜੀ ਆ ਬਣੀ ਹੋਈ ਆ, ਲਗਭਗ ਅਠਾਰਾਂ ਵੀਹ ਫੁੱਟ ਦੇ ਕਰੀਬ ਗਲੀ ਹੈਗੀ ਆ ਮਾਲਕ ਦੇ ਦੱਸਣ ਦੇ ਮੁਤਾਬਕ। ਸੋ ਛੇ ਮਰਲਿਆਂ ਦੇ ਵਿੱਚ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਆਪਾਂ ਵਾਸ਼ਰੂਮ ਦੀ ਗੱਲ ਕਰਦੇ ਸੀ ਤਾਂ ਤੁਸੀਂ ਦੇਖ ਸਕਦੇ ਹੋ ਕਾਫੀ ਖੂਬਸੂਰਤ ਜਿਹੜੇ ਆ ਵਾਸ਼ਰੂਮ ਵੀ ਬਣੇ ਹੋਏ ਆ ਇਸ ਕੋਠੀ ਦੇ। ਸੋ ਤਿੰਨ ਜਿਹੜੇ ਆ ਬੈੱਡਰੂਮ ਆ ਇਸ ਕੋਠੀ ਦੇ ਵਿੱਚ, ਇੱਕ ਡਰਾਇੰਗ ਰੂਮ ਆ, ਖੁੱਲ੍ਹੀ ਕਿਚਨ ਆ, ਲੋਬੀ ਆ ਔਰ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਵੀ ਹੈਗਾ ਅੱਗੇ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਔਰ ਤੁਸੀਂ ਜੇਕਰ ਇਹ ਕੋਠੀ ਖਰੀਦਣਾ ਚਾਹੁੰਦੇ ਹੋ ਤਾਂ ਡਿਸਪਲੇ ਤੇ ਜੋ ਨੰਬਰ ਦਿੱਤਾ ਹੈ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਜਿਹੜੀ ਆ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ। ਸੋ ਫਸਟ ਫਲੋਰ ਤੇ ਤਾਂ ਸਿਰਫ ਇੱਕ ਮੌਂਟੀ ਬਣੀ ਹੋਈ ਹੈ, ਬਾਕੀ ਆਸੇ-ਪਾਸੇ ਦੀ ਜਿਹੜੀ ਹੈ ਰਿਹਾਇਸ਼ ਆ ਤੁਸੀਂ ਦੇਖ ਸਕਦੇ ਹੋ, ਕਾਫੀ ਖੂਬਸੂਰਤ ਜਿਹੜੀਆਂ ਕੋਠੀਆਂ ਆਸੇ-ਪਾਸੇ ਵੀ ਬਣੀਆਂ ਹੋਈਆਂ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਕੋਠੀ ਦੇ ਨਾਲ। ਸੋ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।